Congress ਪਾਰਟੀ ਜ਼ਿਲ੍ਹੇ ਦੇ ਸਾਬਕਾ ਪ੍ਰਧਾਨ ਮਹੰਤ ਹਰਵਿੰਦਰ ਖੰਡੌੜਾ ਜੀ, ਮੰਚ ਤੇ ਸਤਿਕਾਰਯੋਗ ਸਾਰੇ ਹੀ ਲੀਡਰ ਸਾਹਿਬਾਨ, ਮੇਰੇ ਸਾਹਮਣੇ ਸਾਰੇ ਹੀ ਬੈਠੇ, ਸਾਰੇ ਹੀ ਲੀਡਰ ਸਾਹਿਬਾਨ, ਸਾਰੇ ਹੀ ਮੇਰੇ ਵਰਕਰ ਸਾਥੀ, ਸਾਰਿਆਂ ਦਾ ਨਾਮ ਲਿਆ ਗਿਆ। ਵਾਰੀ-ਵਾਰੀ ਨਾਮ ਲੈਣ ਲੱਗੇ ਤਾਂ ਬੜਾ ਸਮਾਂ ਲੱਗ ਜਾਣਾ। ਲੱਗਦੇ ਹੋ ਤੁਸੀਂ। ਤੁਹਾਡੇ ਚੋਂ ਮੈਨੂੰ Congress ਪਾਰਟੀ ਨਜ਼ਰ ਆ ਰਹੀ ਹੈ। ਤੁਹਾਡੇ ਚੋਂ ਗੁਰੂ ਦੀ ਕਿਰਪਾ ਨਾਲ ਆਉਣ ਵਾਲੀ Congress ਦੀ ਸਰਕਾਰ। ਸਨਮਾਨ ਸਮਾਰੋਹ ਤੋਂ ਬਾਅਦ ਬਾਬਾ ਜੀ ਨੇ ਬੋਲਣਾ ਹੈ। ਜੇ ਇਹ ਸਾਡਾ ਬੋਲਿਆ ਅਧੂਰਾ ਰਹਿ ਜੂ, ਇਹਨਾਂ ਨੇ ਬੋਲਣਾ ਹੈ। ਕਿਸੇ ਨੇ ਨਹੀਂ ਉੱਠਣਾ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਹਰਵਿੰਦਰ ਸਿੰਘ ਜੀ ਖੰਡੌੜਾ ਸਾਹਿਬ।
ਇਹਤੇ ਪਰਚਾ ਦਿੱਤਾ ਤੇ ਪੁਲਿਸ ਸਾਡੇ ਨਾਲ ਅੜ ਕੇ, ਮੈਡਮ ਡਿਪਟੀ ਤੇ ਐਸਐਚਓ ਰੌਣੀ ਸਿੰਘ ਸੀਗਾ, ਦੋ ਤਿੰਨੋਂ ਥੋੜ੍ਹੀਆਂ ਲੱਤਾਂ ਡਾਉਣ। ਮੈਂ ਉਹਨਾਂ ਨੂੰ ਕਿਹਾ ਦਫ਼ਤਰ ਦੇ ਵਿੱਚ, ਮੈਂ ਗੱਲ ਸੁਣ ਲਓ ਮੇਰੀ, ਤੁਹਾਨੂੰ ਦਫ਼ਤਰ ਚੋਂ ਨਹੀਂ ਨਿਕਲਣ ਦਿੰਦਾ ਹੈਗਾ, ਤੁਹਾਨੂੰ ਇੱਥੇ ਹੀ ਜਿੰਦਾ ਲਾ ਕੇ ਬਿਠਾਊਂ ਤੇ ਤੁਸੀਂ ਸਾਡੇ ਸਰਪੰਚ ਦੇ ਜਿਹੜੇ, ਕਿਉਂਕਿ ਉਸ ਦਿਨ ਕਾਗਜ਼ ਵਾਪਸ ਹੋਏ ਇਹਦੇ ਪਰਿਵਾਰ ਦੇ, ਇਹ ਐਸਾ ਕਾਗਜ਼ ਭਰੇ ਵੀ ਸੀ ਬੰਦਿਆਂ ਨੇ, ਜਦੋਂ ਵਾਪਸ ਨਹੀਂ ਲਏ ਜਾਣੇ ਸੀ ਤਾਂ ਜਿਹੜੇ ਚੋਣ ਨਿਸ਼ਾਨ ਇੰਨੇ ਲਾਲ ਹੋ ਜਾਣੇ ਸੀਗੇ ਇਹਨਾਂ ਦੇ ਪਰਿਵਾਰ ਦੀ। ਤੇ ਮੈਂ ਅੜ ਕੇ, ਮੈਂ ਪ੍ਰੈਸ ਦੇ ਵਿੱਚ ਆ ਦੇਖੋ ਮੈਂ ਬੋਲ ਵੀ ਰਿਹਾ, ਮੈਂ ਅੜ ਕੇ ਉੱਥੇ ਅਫਸਰ ਸਾਹਿਬਾਨ ਨੂੰ ਕਿਹਾ ਵੀ ਨਾ ਸਾਡਾ ਸਰਪੰਚ ਜਾਊ ਉੱਥੇ, ਤੁਸੀਂ ਉਹਦੇ ਕਾਗਜ਼ ਵਾਪਸ ਕਰਾਉਣੇ, ਕਿਉਂਕਿ ਉਹਨਾਂ ਨੇ ਕਹਿਤਾ ਵੀ ਆਊ ਲੈਣ ਕਾਗਜ਼ ਵਾਪਸ। ਇਹ ਐਮਐਲਏ ਆਪਣਾ ਜਿਹੜਾ ਦੇਵਮਾਨ, ਇਹਦੀ ਟੀਮ ਸੀਗੀ, ਉਹ ਕਹਿੰਦੇ ਵੀ ਉੱਥੇ ਅਸੀਂ ਫੜ ਲਾਂਗੇ, ਵੀ ਇਹਨੂੰ ਆਇਆ ਕਾਗਜ਼ ਵਾਪਸ ਲੈਣ ਤੇ ਇਹਨੂੰ ਫੜ ਕੇ ਅੰਦਰ ਦੇ ਦਾਂਗੇ। ਮੈਂ ਅੜ ਕੇ, ਪ੍ਰੈਸ ਨੇ ਪੂਰਾ ਸਾਡਾ ਸਾਥ ਦਿੱਤਾ, ਜਿੰਨੀ ਪ੍ਰੈਸ ਬੈਠੀ ਆ, ਤੇ ਇਹਦੇ ਕਾਗਜ਼ ਅਫਸਰ ਵਾਪਸ ਲੈ ਕੇ ਆਏ, ਅਫਸਰ ਵਾਪਸ ਲੈ ਕੇ ਆਏ ਸੀ, ਇਹ ਕੋਲੇ ਬੈਠਾ, ਇਹ ਹੈ ਨਹੀਂ ਸੀ। ਤੇ ਅਫਸਰਾਂ ਦੀ ਜਿਹੜਾ ਇਹਦਾ ਚੋਣ ਨਿਸ਼ਾਨ ਜਿਹੜਾ ਅਸੀਂ ਮੰਗਿਆ, ਉਹੀ ਉਹਨਾਂ ਨੇ ਸਾਨੂੰ ਲਿਆ ਕੇ ਦਫ਼ਤਰ ਵਿੱਚ ਦਿੱਤਾ। ਉਹ ਕਿਉਂ ਦਿੱਤਾ ਕਿ ਤੁਸੀਂ ਸਾਰੇ ਜਿਹੜੇ ਸਾਥੀ ਸੀ, ਨਾਲ ਦੀ ਇੱਕ ਟੀਮ ਸੀ ਆਪਣੀ, ਨਾਭੇ ਹਲਕੇ ਸਰਦਾਰ ਸਾਧੂ ਸਿੰਘ ਦੀ ਸਾਰੀ ਟੀਮ, ਅਸੀਂ ਇਕੱਠੇ ਸੀ ਤੇ ਇਹਨੂੰ ਬਿਲਕੁਲ ਉੱਥੇ ਜਾਣਾ ਨਹੀਂ ਪਿਆ ਤੇ ਕਾਗਜ਼ ਵੀ ਵਾਪਸ ਹੋ ਗਏ ਬਾਕੀ ਪਰਿਵਾਰ ਦੇ, ਭੀਮ ਦੇ ਤੇ ਚੋਣ ਨਿਸ਼ਾਨ ਵੀ ਲਾਟ ਹੋ ਗਿਆ। ਤੇ ਅੱਜ ਪਿੰਡ ਦੇ ਸਾਰਾ ਪਿੰਡ ਬੈਠਾ ਸੀ ਇਹਦਾ ਤੇ ਸਾਡੇ ਵਿੱਚ ਸਰਪੰਚ ਬਣਿਆ। ਮੈਂ ਗੱਲ ਕੀਤੀ, ਮੈਂ ਤਾਂ ਕੀਤੀ ਹੈ ਤੁਹਾਡੇ ਨਾਲ ਗੱਲ, ਮੈਂ ਕੋਈ ਆਪਣੀ ਨਹੀਂ ਵੀ ਮੈਂ ਬਹੁਤ ਵੱਡਾ ਕੰਮ ਕਰਦਾ। ਮੇਰਾ ਕਹਿਣਾ ਵੀ ਇਕੱਠੇ ਰਹੋ ਸਾਰੇ, ਜਦ ਅਸੀਂ ਇਕੱਠੇ ਆ ਫਿਰ ਸਾਡੇ ਮੂਹਰੇ ਕੋਈ ਨਹੀਂ ਆਉਂਦਾ। ਜਿਹੜੀ ਆ ਸਰਕਾਰ ਹੈ ਇਹਦਾ ਜਿਹੜਾ ਧੱਕਾ, ਇਹਦੇ ਵਿੱਚ ਸਾਨੂੰ ਕੋਈ ਬੋਝ ਨਹੀਂ ਜੇ ਤੁਸੀਂ ਤਕੜੇ ਹੋ। ਤੇ ਤੁਸੀਂ ਸਾਰੇ ਤਕੜੇ ਰਹੋ। 2027 ਦੀ ਜਿਹੜੀ ਆਪਾਂ Congress ਪਾਰਟੀ ਦੀ ਸਰਕਾਰ ਲਿਆਉਣੀ ਆ, ਅੱਜ ਮੈਨੂੰ ਆਪਣੀ ਪਾਰਟੀ ਸਨਮਾਨ ਸਮਾਰੋਹ ਦੀ ਨਹੀਂ ਮੈਂ ਰੱਖਦਾ, ਮੈਂ ਕਹਿੰਦਾ 2027 ਦੀ ਸਾਡੀ ਇਹ ਤਿਆਰੀ ਸੀ ਜਿਹੜੀ ਅੱਜ ਦਾ ਆਪਣਾ ਇਹ ਪ੍ਰੋਗਰਾਮ ਆ, ਆਪਾਂ ਇਹਨੂੰ
ਸਨਮਾਨ ਸਮਾਰੋਹ ਤੋਂ ਬਾਅਦ ਬਾਬਾ ਜੀ ਨੇ ਬੋਲਣਾ ਹੈ। ਜੇ ਇਹ ਸਾਡਾ ਬੋਲਿਆ ਅਧੂਰਾ ਰਹਿ ਜੂ, ਇਹਨਾਂ ਨੇ ਬੋਲਣਾ ਹੈ। ਕਿਸੇ ਨੇ ਨਹੀਂ ਉੱਠਣਾ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਹਰਵਿੰਦਰ ਸਿੰਘ ਜੀ ਖਰੋੜਾ ਸਾਹਿਬ।
ਆਪਣੇ ਵਿੱਚ ਬਿਰਾਜਮਾਨ ਸਾਬਕਾ ਕੈਬਨਿਟ ਮੰਤਰੀ ਸਰਦਾਰ ਸਾਧੂ ਸਿੰਘ ਜੀ ਧਰਮਸੋਤ, ਮੰਚ ਤੇ ਸਾਰੇ ਹੀ ਸਤਿਕਾਰਯੋਗ, ਜੇ ਨਾਮ ਲੈਣ ਲੱਗ ਗਿਆ ਤਾਂ ਰਹਿ ਜਾਣੇ ਨੇ, ਤੁਸੀਂ ਸਾਰੇ ਮੇਰੇ ਸਤਿਕਾਰਯੋਗ ਹੋ। ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਪ੍ਰੈਸ ਵਾਲੇ ਭਰਾ ਅਤੇ ਨਾਭੇ ਹਲਕੇ ਚੋਂ ਸਾਰੇ ਹੀ ਸਾਡੀ Congress ਪਾਰਟੀ ਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਪਾਰਟੀ ਨੂੰ ਤਕੜਾ ਕੀਤਾ, ਉਹ ਸਾਰੇ ਸਾਡੇ ਸਾਥੀ ਜਿਹੜੇ ਇੱਥੇ ਆਏ ਹੋਏ ਨੇ, ਇੱਥੇ ਸਾਰੇ ਮੇਰੇ ਸਾਥੀ ਭਰਾ ਆਏ ਹੋਏ ਨੇ। ਸਾਰਿਆਂ ਨੇ ਮੇਰੇ ਬਾਰੇ ਆਪਣੇ ਆਪਣੇ ਵਿਚਾਰ ਰੱਖੇ ਕਿ ਕਿਸ ਤਰ੍ਹਾਂ ਜਿਹੜਾ Congress ਪਾਰਟੀ ਦੇ ਲਈ ਮੈਂ ਕੰਮ ਕੀਤਾ, ਤੁਹਾਨੂੰ ਮੇਰਾ ਕੰਮ ਜਿੰਨਾ ਪਸੰਦ ਆਇਆ, ਉਹ ਵੀ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਦੱਸਿਆ। ਪਰ ਮੈਂ ਤੁਹਾਨੂੰ ਭਰਾਵਾਂ ਨੂੰ, ਜਿੱਥੇ ਮੈਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਸਾਥੀਆਂ ਦਾ, ਸਰਦਾਰ ਸਾਹਿਬ।